ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੀ ਅਗਵਾਈ ਹੇਠ ਅੱਜ Fazilka ਵਿੱਚ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ J E ਨੂੰ ਸੱਤ ਹਜ਼ਾਰ ਦੀ ਰਿਸ਼ਵਤ ਨਾਲ ਰੰਗੇ ਹੱਥੀਂ ਫੜਿਆ ਗਿਆ। ਜਾਣਕਾਰੀ ਦਿੰਦੇ ਹੋਏ ਸ਼ਿਕਾਇਤਕਰਤਾ ਨੇ ਦੱਸਿਆ ਕਿ ਪਿੰਡ ਵਿੱਚ ਟਰਾਂਸਫਾਰਮਰ ਰਖਾਇਆ ਗਿਆ ਸੀ, ਉਸ ਦੀ ਲਾਈਟ ਚਾਲੂ ਕਰਨ ਲਈ ਬਿਜਲੀ ਬੋਰਡ ਦੇ J E Kulbir Singh ਵੱਲੋਂ ਰਿਸ਼ਵਤ ਮੰਗੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਐਮਐਲਏ ਨਰਿੰਦਰਪਾਲ ਸਿੰਘ ਸਵਨਾ ਨਾਲ ਸੰਪਰਕ ਕਰਕੇ ਡੀਐਸਪੀ ਵਿਜੀਲੈਂਸ ਨਾਲ ਸੰਪਰਕ ਕੀਤਾ ਅਤੇ ਡੀਐਸਪੀ ਵਿਜੀਲੈਂਸ ਦੇ ਜ਼ਰੀਏ Fazilka ਦੇ ਤਹਿਸੀਲ ਦਫ਼ਤਰ ਦੇ ਗੇਟ ਦੇ ਬਾਹਰ ਬਿਜਲੀ ਬੋਰਡ ਦੇ J E Kulbir Singh ਨੂੰ ਸੱਤ ਹਜ਼ਾਰ ਰੁਪਏ ਦੀ ਰਿਸ਼ਵਤ ਨਾਲ ਰੰਗੇ ਹੱਥੋਂ ਕਾਬੂ ਕਰ ਲਿਆ ਗਿਆ ਹੈ। ਜਿਸ ਤੋਂ ਬਾਅਦ ਡੀਐਸਪੀ ਵਿਜੀਲੈਂਸ ਫਿਰੋਜ਼ਪੁਰ ਰਾਜ ਕੁਮਾਰ ਸਾਮਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਜੇਕਰ ਕੋਈ ਵੀ ਭ੍ਰਸ਼ਟ ਅਧਿਕਾਰੀ ਇਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ ਤਾਂ ਪੰਜਾਬ ਸਰਕਾਰ ਦੇ ਟੋਲ ਫ੍ਰੀ ਨੰਬਰਾਂ ਤੇ ਸੰਪਰਕ ਕੀਤਾ ਜਾਵੇ ਤਾਂ ਉਹਨਾਂ ਖਿਲਾਫ ਬਣਦੀ ਵਿਭਾਗੀਆ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਹੋਰ ਬੋਲਦੇ ਹੋਏ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ। ਕੀ ਨਾਮ ਹੈ ਜੀ?
ਸੱਜਣ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੰਡੀ ਹਜੂਰ ਸਿੰਘ ਜੀ।
ਕੀ ਮਸਲਾ ਹੋਇਆ ਸੀ?
ਮਸਲਾ ਜੀ ਚੌਵੀ ਘੰਟੇ ਅ, ਅਸੀਂ ਕਨੈਕਸ਼ਨ ਲੈਣਾ ਸੀਗਾ ਜੀ।
ਕਾਹਦਾ?
ਤੇ ਚੌਵੀ ਘੰਟਾ ਘਰਾਂ ਵਾਲੀ ਸਪਲਾਈ ਲਾਈਟ ਵਾਲਾ ਜੀ। ਤੇ ਬਸ ਜਦੋਂ ਅਸੀਂ ਜਾਂਦੇ ਸੀਗੇ ਉਦੋਂ ਸਾਡੇ ਕੋਲ ਕੋਈ ਨਾ ਕੋਈ ਰਿਸ਼ਵਤ ਵਾਸਤੇ ਮੰਗ ਲੈਂਦੇ ਸੀ ਪੈਸੇ।
ਕੌਣ ਮੰਗਦਾ ਸੀ?
ਜੇ ਕ- ਕੁਲਬੀਰ J E ਸਾਹਿਬ ਜੀ।
ਕਿੰਨੀ ਦੇਰ ਹੋ ਗਈ?
ਇਹ ਹੋ ਗਿਆ ਜੀ ਦੋ ਮਹੀਨੇ ਹੋ ਗਏ ਇਹਨਾਂ ਦੇ ਮਗਰ ਲੱਗੇ ਫਿਰਦੇ।
ਫਿਰ ਤੁਸੀਂ ਕਿਵੇਂ ਫੜਾਇਆ?
ਫਿਰ ਅਸੀਂ ਇਹਨਾਂ ਨੂੰ ਅਰੇਂਜਮੈਂਟ, ਅਸੀਂ ਕੱਲ ਕਨੈਕਸ਼ਨ ਲੈਣ ਗਿਆ ਸੀ ਤੇ ਇਹ ਕਹਿੰਦਾ ਪੈਸੇ ਦੇ ਆਓਗੇ ਤੇ ਲੈ ਜਾਓਗੇ। ਮੈਨੂੰ ਕਿਹਾ ਵੀ ਮੇਰੇ ਕੋਲ ਅੱਜ ਨਹੀਂ ਹੈਗੇ, ਮੈਂ ਕੱਲ ਕਰਕੇ ਦੇ ਦਿਆਂਗਾ। ਤੇ ਅੱਜ ਇਸ ਵਾਸਤੇ ਮੇਰੇ ਕੋਲ ਸੱਤ ਹਜ਼ਾਰ ਰੁਪਏ ਇਕੱਠਾ ਹੋਇਆ ਸੀ, ਉਹ ਮੈਨੂੰ ਦਿੱਤਾ ਜੀ।
ਕਿੰਨੇ ਪੈਸੇ ਮੰਗਦਾ ਸੀ?
ਇਹ ਦਸ ਹਜ਼ਾਰ ਮੰਗਦਾ ਜੀ।
ਸੱਤ ਹਜ਼ਾਰ ਸੌਦਾ ਹੋਇਆ ਸੀ?
ਹਾਂਜੀ।
ਤੇ ਫਿਰ ਤੁਸੀਂ ਵਿਜੀਲੈਂਸ ਨੂੰ ਕਿਵੇਂ ਮਿਲੇ ਜੀ? ਵਿਜੀਲੈਂਸ ਨੂੰ ਕਿਵੇਂ ਮਿਲੇ? ਵਿਜੀਲੈਂਸ ਨੂੰ ਤੁਸੀਂ ਕਿਵੇਂ ਮਿਲੇ? ਸ਼ਿਕਾਇਤ ਕਿਵੇਂ ਕੀਤੀ?
ਸ਼ਿਕਾਇਤ ਬਸ ਰਿਸ਼ਵਤਖੋਰੀ, ਮਤਲਬ ਸਰਕਾਰੀ ਹੈਗਾ ਕਨੈਕਸ਼ਨ ਤੇ ਇਹ ਐਵੇਂ ਵੱਧੀ ਜਾਂਦਾ ਲੋਕਾਂ ਨੂੰ, ਗਰੀਬਾਂ ਨੂੰ।
ਜੀ, ਤੁਹਾਡੇ ਤੇ ਇਲਜ਼ਾਮ ਲੱਗੇ ਨੇ ਵੀ ਪੈਸੇ ਤੁਹਾਡੇ ਕੋਲ ਰੰਗੇ ਹੱਥੀਂ ਫੜੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਇਸ ਤਰ੍ਹਾਂ ਹੈ, ਜਿਹੜਾ ਇਹ ਬੰਦਾ ਹੈ, ਮੇਰੇ ਕੋਲ ਪ੍ਰਾਈਵੇਟ ਕੰਮ ਕਰਦਾ ਜੀ। ਉਹਦੇ ਸੰਬੰਧ 'ਚ ਨਾ ਹੀ ਇਹਦੇ ਨਾਲ ਮੇਰਾ ਕੋਈ ਲੈਣ ਦੇਣ ਹੈਗਾ ਜੀ, ਨਾ ਹੀ ਮੇਰਾ ਟ੍ਰਾਂਸਫਰ ਚਾਲੂ ਹੋ ਚੁੱਕਿਆ ਹੈ, ਜਦ ਕਿ ਮੇਰੇ ਤੇ ਐਵੇਂ ਐਲੀਗੇਸ਼ਨ ਮੇਰੇ ਲਾਏ ਜਾ ਰਹੇ ਵੀ ਪੈਸੇ ਲਏ ਹੈ।
ਪਰ ਸਾਹਿਬ, ਵਿਜੀਲੈਂਸ ਵਿਭਾਗ ਦਾ ਕਹਿਣਾ ਵੀ ਤੁਹਾਡੇ ਕੋਲ ਰੰਗੇ ਹੱਥੀਂ ਸੱਤ ਹਜ਼ਾਰ ਰੁਪਏ ਫੜਿਆ।
ਸਰ, ਮੈਂ ਉਹਦੇ- ਇਹ ਮੇਰੇ ਕੋਲ ਦਾ ਬੱਚਾ ਬਿਮਾਰ ਹੋਇਆ ਸੀ, ਪੈਸੇ ਉਧਾਰੇ ਲੈ ਗਿਆ ਸੀ। ਮੈਨੂੰ ਕਹਿੰਦਾ ਮੈਂ ਕਿੱਥੇ ਹੈਗਾ, ਮੈਂ ਕਿਹਾ ਉੱਥੇ ਕੋਰਟ ਕੋਲੇ ਹੈਗਾ ਜੀ। ਮੈਨੂੰ ਪੈਸੇ ਫੜਾਉਣ ਆਇਆ ਜੀ। ਮੈਨੂੰ ਨਹੀਂ ਪਤਾ ਵਿਜੀਲੈਂਸ ਤੋਂ ਲੈ ਕੇ ਆਇਆ, ਮੈਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਇਆ।
ਇਹਨਾਂ ਵੱਲੋਂ ਕਿਹਾ ਗਿਆ ਵੀ ਤੁਹਾਡੇ ਕੋਲ ਫੋਨ ਕਰਕੇ ਪੈਸੇ ਮੰਗਾਏ ਗਏ ਸੀ ਤੇ ਕੱਲ੍ਹ ਪਰਸੋਂ ਤੁਹਾਡੇ ਕੋਲ ਆਏ ਸੀ ਦਫ਼ਤਰ, ਤੁਸੀਂ ਉਹਨਾਂ ਨੂੰ ਗਾਲਾਂ ਵੀ ਕੱਢੀਆਂ ਸੀ।
ਨਹੀਂ ਸਰ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਇਹ ਤਾਂ ਮੁੰਡਾ ਮੇਰੇ ਕੋਲ ਪ੍ਰਾਈਵੇਟ ਕਾਫੀ ਸਮੇਂ ਤੋਂ ਕੰਮ ਕਰ ਰਿਹਾ ਜੀ।
Fazilka ਪੁੱਜੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਇਸ ਤਰ੍ਹਾਂ ਜੀ, ਜਿਵੇਂ ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਨ ਲਈ ਹਦਾਇਤਾਂ ਕੀਤੀਆਂ ਗਈਆਂ ਨੇ, ਉਸੇ ਤਹਿਤ ਹੀ ਵਿਜੀਲੈਂਸ ਵਿਭਾਗ ਵੱਲੋਂ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਸ਼੍ਰੀ ਵਰਿੰਦਰ ਕੁਮਾਰ ਜੀ ਤੇ ਐਸਐਸਪੀ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਦੀ ਰਹਿਨੁਮਾਈ 'ਚ ਅੱਜ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ Fazilka ਤੋਂ, ਮੁਦਈ ਸੱਜਣ ਸਿੰਘ ਹੈ, ਉਹਦਾ ਪਿੰਡ ਮੰਡੀ ਹਜੂਰ ਸਿੰਘ ਹੈ। ਉਹਦੇ ਵੱਲੋਂ ਇਨਫੋਰਮੇਸ਼ਨ ਆਈ ਸੀ ਕਿ ਚਾਨਣ ਵਾਲੀ ਮੰਡੀ ਦੇ ਵਿੱਚ ਨਵਾਂ ਟਰਾਂਸਫਾਰਮ ਇੱਕ ਲਗਾਇਆ ਜਾਣਾ ਸੀ ਤੇ ਉਸ ਏਰੀਏ ਦਾ ਜੋ J E ਹੈ ਕੁਲਬੀਰ ਸਿੰਘ, ਉਹਦੇ ਵੱਲੋਂ ਟਰਾਂਸਫਾਰਮ ਨਵਾਂ ਲਗਾਉਣ ਦੇ ਬਦਲੇ ਦਸ ਹਜ਼ਾਰ ਦੀ ਰਿਸ਼ਵਤ ਮੰਗੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਆਪਦੇ ਪਿੰਡ ਵਾਲਿਆਂ ਤੋਂ ਸੱਤ ਹਜ਼ਾਰ ਰੁਪਇਆ ਇਕੱਠਾ ਕਰ ਲਿਆ ਸੀ ਤੇ ਅੱਜ ਉਹ ਸੱਤ ਹਜ਼ਾਰ ਰੁਪਇਆ ਕੁਲਬੀਰ ਸਿੰਘ ਨੇ ਉਹਦੇ ਕੋਲ ਲਿਆ ਸੀ ਤੇ ਜਿਸ ਵਿੱਚ ਸਾਡੀ ਟੀਮ ਨੇ ਇੰਸਪੈਕਟਰ ਮੋਹਿਤ ਧਵਨ ਜੀ, ਏਐਸਆਈ ਕ੍ਰਿਸ਼ਨ ਕੁਮਾਰ ਤੇ ਹੋਰ ਸਾਡੀ ਜੋ ਟੀਮ ਹੈ ਵਿਜੀਲੈਂਸ ਬਿਊਰੋ ਰੇਂਜ ਫਿਰੋਜ਼ਪੁਰ ਦੀ, ਉਹਨਾਂ ਨੇ ਇਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਕਾਬੂ ਕਰਕੇ ਇਸ ਕੋਲੋਂ ਕਰੰਸੀ ਵੀ ਸੱਤ ਹਜ਼ਾਰ ਦੀ ਬਰਾਮਦ ਕੀਤੀ ਹੈ ਤੇ ਉਸ ਦੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸਰਕਾਰੀ ਗਵਾਹਾਂ ਦੇ ਸਾਹਮਣੇ ਇਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ।
ਸਰ, ਕਿੱਥੇ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ?
ਇਹ ਕ- ਕਚਹਿਰੀ Fazilka ਦੇ ਵਿੱਚ ਕਚਹਿਰੀ ਦੇ ਸਾਹਮਣੇ ਪੰਜਾਬ ਗਨ ਹਾਊਸ ਹੈ, ਉਹਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਵੱਡੀ ਮੁਹਿੰਮ ਤੁਹਾਡੇ ਵੱਲੋਂ ਵਿੱਢੀ ਗਈ ਪਿਛਲੇ ਲੰਬੇ ਸਮੇਂ ਤੋਂ ਵਿਭਾਗ ਵੱਲੋਂ, ਪਰ ਫਿਰ ਵੀ ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ।
ਵੇਖੋ ਜੀ, ਇਹ ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਨੇ, ਸਾਡਾ ਵਿਜੀਲੈਂਸ ਵਿਭਾਗ ਵੀ ਇਸ ਕੰਮ ਦੇ ਲਈ ਕਾਫੀ ਸਰਗਰਮ ਹੈ। ਸਾਡੇ ਵੱਲੋਂ ਦਿਨ ਰਾਤ ਇੱਕ ਮਿਹਨਤ ਕੀਤੀ ਜਾ ਰਹੀ ਹੈ, ਸਾਡੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਤਰ੍ਹਾਂ ਦੇ ਜੋ ਕਰਪਸ਼ਨ ਦੇ ਮਾਮਲੇ ਨੇ ਉਹ ਖਤਮ ਕੀਤੇ ਜਾਣ। ਸਾਡੀ ਇਹ ਮੁਹਿੰਮ ਜਾਰੀ ਰਹੇਗੀ। ਬਾਕੀ ਅਸੀਂ ਪਬਲਿਕ ਨੂੰ ਵੀ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਇਹਦੇ ਵਿੱਚ ਵਿਜੀਲੈਂਸ ਵਿਭਾਗ ਨੂੰ ਆਪਣਾ ਸਹਿਯੋਗ ਦੇਣ, ਕਿਉਂਕਿ ਪਬਲਿਕ ਦੇ ਸਹਿਯੋਗ ਦੇ ਬਿਨਾਂ ਇਹ ਜਿਹੜੇ ਕਾਰਜ ਸਿਰੇ ਨਹੀਂ ਚੜ੍ਹਦੇ ਹੁੰਦੇ। ਇਸ ਲਈ ਲੋਕਾਂ ਨੂੰ ਅਪੀਲ ਹੈ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ, ਅਸੀਂ ਤੁਹਾਡੇ ਭਲੇ ਲਈ ਕੰਮ ਕਰ ਰਹੇ ਹਾਂ।
ਸਰ, ਟਰਾਂਸਫਾਰਮ ਲੱਗ ਗਿਆ ਸੀ?
ਟਰਾਂਸਫਾਰਮ ਦਾ ਜੇ ਸਮਾਨ ਕਢਾਇਆ ਸੀ, ਸਮਾਨ ਕੱਲ੍ਹ ਇਹਨਾਂ ਨੇ ਦੇ ਦਿੱਤਾ ਸੀ ਤੇ ਟਰਾਂਸਫਾਰਮ ਅਜੇ ਲੱਗਣਾ ਹੈ।
ਜੀ। ਜੀ, ਤੇ ਇਹ ਸਾਂਝੇ ਤੌਰ ਤੇ ਟਰਾਂਸਫਾਰਮ ਲੱਗਣਾ ਸੀ?
ਇਹ ਪਿੰਡ ਦਾ ਸੀ ਸਾਂਝਾ ਟਰਾਂਸਫਾਰਮ ਸੀ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇਹ ਜਿਹਾ ਕੰਮ ਕਰਦੇ ਨੇ ਜੀ?
ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੇ ਜੋ ਰਿਸ਼ਵਤਖੋਰ ਅਫਸਰ ਨੇ ਉਹਨਾਂ ਨੂੰ ਬਿਲਕੁਲ ਰਿਸ਼ਵਤ ਨਹੀਂ ਦੇਣੀ ਚਾਹੀਦੀ। ਜੇ ਇਸ ਤਰ੍ਹਾਂ ਉਹਨਾਂ ਕੋਲ ਕੋਈ ਧੱਕੇ ਦੇ ਨਾਲ ਕੋਈ ਇਸ ਤਰ੍ਹਾਂ ਦੇ ਪੈਸੇ ਮੰਗਦਾ, ਰਿਸ਼ਵਤ ਮੰਗਦਾ, ਤੇ ਵਿਜੀਲੈਂਸ ਵਿਭਾਗ ਦੇ ਨਾਲ ਸੰਪਰਕ ਕਰੋ। ਮਾਨਯੋਗ ਮੁੱਖ ਮੰਤਰੀ ਨੇ ਇਹਦੇ ਲਈ toll free anti corruption number ਵੀ ਜਾਰੀ ਕੀਤਾ ਹੈ, ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ। ਉਸ ਦੇ ਇਲਾਵਾ ਅਠਾਰਾਂ ਸੌ ਇੱਕ ਹਜ਼ਾਰ ਇੱਕ ਹਜ਼ਾਰ ਟੋਲ ਫ੍ਰੀ ਨੰਬਰ ਨੇ। ਕਿਸੇ ਤਰੀਕੇ ਕਾਫੀ ਤਰੀਕੇ ਮਤਲਬ ਅਸੀਂ ਰੱਖੇ ਹੋਏ ਨੇ, ਉਹਦੇ ਮਤਲਬ ਸਾਨੂੰ ਇਨਫੋਰਮੇਸ਼ਨ ਦੇ ਦਿੱਤੀ ਜਾਵੇ। ਇਹੋ ਜਿਹੇ ਜਿਹੜੇ ਅਧਿਕਾਰੀ ਕਰਮਚਾਰੀ ਨੇ ਉਹਨਾਂ ਦੇ ਖਿਲਾਫ ਪੂਰੀ ਨਕੇਲ ਕਸੀ ਜਾਏਗੀ।
ਸਰ, ਇਸ ਕਾਰਵਾਈ 'ਚ ਕਿਹੜੇ ਕਿਹੜੇ ਗਵਾਹ ਸੀਗੇ?
ਇਸ ਕਲਾ- ਇਸ ਦੇ ਵਿੱਚ ਦੋ ਅ, ਸਰਕਾਰੀ ਗਵਾਹ ਨੇ ਜੀ। ਇੱਕ ਤਾਂ ਐਸਡੀਓ ਸਾਹਿਬ ਨੇ ਜੀ, ਇੱਕ ਐਸਡੀਓ ਸਾਹਿਬ ਨੇ, ਦੂਸਰੇ ਵੈਟਰਨਰੀ ਡਾਕਟਰ ਨੇ ਜੀ। ਇਹਨਾਂ ਦੋਨਾਂ ਨੂੰ ਅਸੀਂ ਸਰਕਾਰੀ ਗਵਾਹ, ਇਹਨਾਂ ਦੀ ਸਾਹਮਣੇ ਜੋ ਸਾਰ ਕਾਰਵਾਈ ਹੋਈ।
ਸਰ, ਤੁਹਾਡਾ ਨਾਮ ਜੀ?
ਡੀਐਸਪੀ ਰਾਜਕੁਮਾਰ ਸਾਮਾ।
ਸਰ, ਤੁਹਾਡਾ ਨਾਮ ਜੀ?
Inspector Mohit Dhawan.
Thank you sir.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।